ਕਿਸੇ ਕੋਲ ਦੋ ਖੇਤ ਹੀ ਸੀ, ਉਹਨੇ ਦੋ ਖੇਤ ਵੇਚਤੇ। ਕਿਸੇ ਨੇ ਕਰਜ਼ਾ ਚੱਕ ਕੇ ਬੱਚੇ ਬਾਹਰ ਭੇਜੇ ਆ।
ਏਜੰਟ ਨੇ ਬਾਹਰ ਭੇਜਿਆ ਆ, ਤੁਸੀਂ ਕੀ
ਅਮਰੀਕਾ ਤੋਂ ਡਿਪੋਰਟ ਕਰਕੇ Amritsar airport ਤੇ ਸਾਡੇ ਛੋਟੇ ਬੱਚੇ ਭਰਾ ਪਹੁੰਚੇ ਆ। ਉਹ Hoshiarpur ਡਿਸਟ੍ਰਿਕਟ ਦੇ 10 ਸੀਗੇ, ਜਿਨ੍ਹਾਂ ਵਿੱਚੋਂ 5 ਟਾਂਡੇ ਹਲਕੇ ਦੇ ਸੀਗੇ, ਜਿਨ੍ਹਾਂ ਦੇ ਨਾਮ ਦਲਜੀਤ ਸਿੰਘ, ਹਰਮਨਪ੍ਰੀਤ, ਹਰਪ੍ਰੀਤ, ਦਵਿੰਦਰ ਸਿੰਘ ਤੇ ਮਨਪ੍ਰੀਤ ਸਿੰਘ। ਉਹ ਇੱਥੇ ਸਾਡੇ ਕੋਲ ਪਹੁੰਚ ਗਏ ਆ ਤਾਂ ਅਸੀਂ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਉਹਨਾਂ ਨੂੰ ਟੇਕ ਓਵਰ ਕਰਤੇ ਆ। ਨਾਲ ਹੀ ਅਸੀਂ ਹਦਾਇਤ ਕੀਤੀ ਆ ਕਿ ਭਾਈ 5 ਦਿਨ ਦੇ ਅੰਦਰ ਅੰਦਰ ਸਾਨੂੰ ਬਿਆਨ ਨੋਟ ਕਰਾਏ ਜਾਣ, ਕਿਹੜੇ ਏਜੰਟ ਦੇ ਥਰੂ ਇਹ ਗਏ ਸੀਗੇ, ਤਾਂ ਕਿ ਪੰਜਾਬ ਗੌਰਮੈਂਟ ਉਹ ਏਜੰਟਾਂ ਤੇ ਕਾਰਵਾਈ ਕਰ ਸਕੇ, ਕਿਉਂਕਿ ਸਾਡੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਨਿਰਦੇਸ਼ ਆ, ਉਹਨਾਂ ਨੇ ਸਖਤੀ 'ਚ ਇਹ ਗੱਲ ਨੂੰ ਲਾਗੂ ਕਰਨ ਲਈ ਤੇ ਬੜੀ ਸੀਰੀਅਸ ਗੱਲ ਲਈ ਹੈ ਕਿ ਜਿਹਨਾਂ ਦੇ ਗਲਤ ਤਰੀਕੇ ਨਾਲ ਜਿਹੜੇ ਏਜੰਟਾਂ ਨੇ ਬੱਚੇ ਭੇਜੇ ਸੀਗੇ, ਉਹ ਖੱਜਲ ਖੁਆਰ ਹੋਏ ਆ। ਬਦਕਿਸਮਤੀ ਕੀ ਕਹਿ ਲਓ ਵੀ ਪੰਜਾਬ ਨਾਲ ਕਿਉਂ ਪਤਾ ਨਹੀਂ ਕਿਉਂ ਵਿਤਕਰਾ ਕਰਦੇ ਆ। ਇੱਕ ਪੰਜਾਬ ਦੇ ਅੰਦਰ ਹੀ ਜਹਾਜ਼ ਨੂੰ ਉਤਾਰਿਆ ਜਾਂਦਾ ਤਾਂ ਇਹੋ ਮੈਸੇਜ ਦਿੱਤਾ ਜਾਂਦਾ ਕਿ ਪੰਜਾਬੀ ਸਾਰੇ ਬਾਹਰ ਜਾ ਰਹੇ ਆ, ਹੱਲੇ ਕਿ ਹਰਿਆਣੇ ਦੇ ਸੀਗੇ, ਗੁਜਰਾਤ ਦੇ ਸੀਗੇ, ਹੋਰ ਵੀ ਕਈ ਸੂਬਿਆਂ ਦੇ ਬੱਚੇ ਸੀਗੇ। ਪ੍ਰਮਾਤਮਾ ਦੀ ਕਿਰਪਾ ਕਿ ਇਹ ਸੁੱਖ ਸਵੀਲੀ ਆਪਣੇ ਘਰੇ ਆ ਗਏ ਨੇ। ਤਾਂ ਜਿਸ ਤਰ੍ਹਾਂ ਮੈਨੂੰ ਬਹੁਤ ਹੀ ਸਤਿਕਾਰਯੋਗ ਪਿੰਡ ਕਰਾਲੇ ਤੋਂ ਦੱਸਿਆ ਕਿ 4 ਖੇਤ ਲਿਖਾ ਲਏ ਸੀ ਏਜੰਟ ਨੇ ਇਹਨਾਂ ਕੋਲੋਂ, ਜਿਹਦੀ ਕੀਮਤ ਘੱਟੋ ਘੱਟ ਵੀ 1 ਕਰੋੜ ਦੇ ਕਰੀਬ ਆ। ਤਾਂ ਜਿੰਨਿਆਂ ਨਾਲ ਵੀ ਇਦਾਂ ਦਾ ਹੈਪਨ ਹੋਇਆ ਆ, ਅਸੀਂ ਉਹਨੂੰ ਸਖਤੀ ਦੇ ਨਾਲ ਨਜਿੱਠਾਂਗੇ, ਟਰਾਈ ਕਰਾਂਗੇ ਕਿ ਇਹ ਬੱਚਿਆਂ ਦੀ ਜਿਹੜੀ ਲਾਸ ਹੈਗੀ ਆ ਉਹਦੀ ਭਰਪਾਈ ਕੀਤੀ ਜਾਵੇ।
ਇਹ ਜਿਹੜੇ ਅੱਜ ਪੰਜ ਨੌਜਵਾਨ ਆਏ ਆ ਡਿਪੋਰਟ ਹੋ ਕੇ, ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਰਹਿ ਰਹੇ ਸੀ, ਉਹਨਾਂ ਨੂੰ ਪਰਿਵਾਰ ਦੇ ਹਵਾਲੇ ਕੀਤਾ। ਜਿਹੜੇ ਹੋਰ ਵੀ ਕਈ ਨੌਜਵਾਨ ਜਿਹੜੇ ਅਮਰੀਕਾ ਦੀ ਆਸ ਲਗਾਏ ਬੈਠੇ ਨੇ, ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜੇ ਤੇ ਅੱਜ ਆਏ ਆ, ਅਸੀਂ mla ਸਾਹਿਬ ਵੀ ਇੱਥੇ ਆਏ ਸੀਗੇ, ਉਹਨਾਂ ਨੂੰ ਆਸ਼ਵਾਸਨ ਦਵਾਇਆ ਆ ਸਰਕਾਰ ਵੱਲੋਂ ਵੀ ਤੇ ਪ੍ਰਸ਼ਾਸਨ ਵੱਲੋਂ ਵੀ। ਉਹਨਾਂ ਨੂੰ ਜੋ ਵੀ ਅਸੀਂ ਮੈਕਸਿਮਮ ਉਹਨਾਂ ਦੀ ਭਰਪਾਈ ਕਰਵਾ ਸਕਦੇ ਆ। ਅਸੀਂ ਉਹਨਾਂ ਨੂੰ ਕਿਹਾ ਜੀ ਆਪਣੇ ਬਿਆਨ ਦਰਜ ਕਰਵਾਓ, ਅਸੀਂ ਪਰਚੇ ਦਰਜ ਕਰਦੇ ਆ।
ਤੇ ਉਹ ਅਸੀਂ ਇਸ ਚੀਜ਼ ਦੇ ਵਚਨਬੱਧ ਆ। ਬਾਕੀ ਜਿਹੜੇ ਬੰਦੇ ਬੱਚੇ ਆਪਣੇ ਜਿਹੜੇ ਦੁਬਾਰਾ ਝਾਕ ਲਾ ਕੇ ਬੈਠੇ ਹੋਏ ਆ, ਇੰਨੇ ਇੰਨੇ ਪੈਸੇ 40 40 50 50 ਲੱਖ ਰੁਪਈਆ ਲਾ ਕੇ ਬਾਹਰ ਫਿਰ ਧੱਕੇ ਢਿੱਡੇ ਖਾ ਕੇ ਉੱਥੇ ਪਹੁੰਚਦੇ ਆ। ਮੈਂ ਤੇ ਇਹੋ ਹੀ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਇੱਥੇ ਵੀ ਸਾਰਾ ਕੁਝ ਹੈਗਾ ਆ, ਇੱਥੋਂ ਬਾਹਰੋਂ ਆਊਟਸਾਈਡਰ ਆਣ ਕੇ ਇੱਥੇ ਆਣ ਕੇ ਕਾਮਯਾਬ ਹੋ ਰਹੇ ਆ ਤੇ ਆਪਾਂ ਇੱਥੋਂ ਛੱਡ ਛੱਡ ਕੇ ਬਾਹਰ ਜਾ ਰਹੇ ਆ। ਤੇ ਮੈਂ ਤਾਂ ਇਹੋ ਹੀ ਬੇਨਤੀ ਕਰੂੰਗਾ, ਇੱਥੇ ਵੀ ਸਾਰਾ ਕੁਝ ਹੈਗਾ ਆ, ਆਪਣੀ ਮਿਹਨਤ ਕਰੋ, ਮਿਹਨਤ ਕਰਕੇ ਆਪਣਾ ਰੋਜੀ ਰੋਟੀ ਕਮਾਓ, ਆਪਣੇ ਪਰਿਵਾਰਾਂ ਦੇ ਵਿੱਚ ਰਹੋ ਜੀ।
ਡਿਪੋਰਟ ਹੋਏ ਜਿਹੜੇ ਨੌਜਵਾਨ, ਉਹਨਾਂ ਦੇ ਮਾਪਿਓ ਕਿਤੇ ਨਾ ਕਿਤੇ ਜਿਹੜੇ ਏਜੰਟਾਂ ਤੋਂ ਡਰਦੇ ਆ, ਰਿਪੋਰਟ ਲਿਖਾਉਣ ਤੋਂ ਕਤਰਾਉਂਦੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਨਹੀਂ ਜੀ ਨਹੀਂ, ਡਰਨ ਵਾਲੀ ਕੋਈ ਗੱਲ ਨਹੀਂ। ਤੁਸੀਂ ਮੈਂ ਬੇਖੌਫ ਹੋ ਕੇ ਆਪਣੇ ਬਿਆਨ ਲਿਖਾਉਣ, ਅਸੀਂ ਉਹਨਾਂ ਨੂੰ ਉਹਨਾਂ ਦੀ ਵਚਨਬੱਧ ਆ, ਅਸੀਂ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੀ ਹਵਾ ਦਵਾਵਾਂਗੇ ਤੇ ਜੋ ਵੀ ਉਹਨਾਂ ਦਾ ਉਹਨਾਂ ਕੋਲ ਲਿਖਾਇਆ, ਜੋ ਵੀ ਉਹਨਾਂ ਦੇ ਪੈਸਿਆਂ ਦੀ ਭਰਪਾਈ ਕਰਵਾਵਾਂਗੇ ਉਹਨਾਂ ਦੀ। ਇਹ 'ਚ ਡਰਨ ਵਾਲੀ ਤੇ ਕੋਈ ਗੱਲ ਹੀ ਨਹੀਂ ਹੈਗੀ। ਜਦੋਂ ਉਹਨਾਂ ਦੇ ਨਾਲ ਸਰਕਾਰ ਉਹਨਾਂ ਦੇ ਨਾਲ ਆ, ਪ੍ਰਸ਼ਾਸਨ ਉਹਨਾਂ ਦੇ ਨਾਲ ਆ, ਤੇ ਫਿਰ ਡਰਨ ਵਾਲਾ ਤੇ ਕੋਈ ਖਾਤਾ ਹੀ ਨਹੀਂ ਹੈਗਾ। ਠੀਕ ਹੈ ਜੀ, thank you.
ਜਦੋਂ ਤੁਸੀਂ ਅੱਜ ਆਏ ਹੋ, ਤੁਹਾਨੂੰ ਅੱਜ ਹੱਥਕੜੀਆਂ ਨਾਲ ਬੰਨ੍ਹ ਕੇ ਲਿਆਂਦਾ ਗਿਆ ਕਿ ਕਿੱਦਾਂ ਲਿਆਂਦਾ ਗਿਆ?
ਹਾਂਜੀ, ਹੱਥਕੜੀਆਂ ਜੀ, ਪੈਰਾਂ ਨੂੰ ਵੀ ਹੱਥਕੜੀਆਂ ਲੱਗੀਆਂ ਸੀ, ਲੱਕ ਨੂੰ ਵੀ ਲੱਗੀਆਂ ਸੀ ਤੇ ਬਾਹਾਂ ਨੂੰ ਵੀ ਲੱਗੀਆਂ ਸੀ ਇੱਦਾਂ। ਹਾਂਜੀ। ਹਾਂਜੀ।
ਤੇ ਤੁਸੀਂ ਗਏ ਕਿੱਦਾਂ ਸੀਗੇ?
ਤੇ ਡੋਂਕੀ ਰਾਹੀਂ ਆਏ ਸੀ।
ਡੋਂਕੀ ਕਿੱਦਾਂ ਕਿੱਦਾਂ ਲੱਗੀ?
ਇਹ ਲੱਗੀ ਹੈ ਜੀ, ਪਨਾਮਾ ਥਾਣੀ ਡੋਂਕੀ ਲੱਗੀ ਹੈ ਜੰਗਲ ਰਾਹੀਂ।
ਅੱਛਾ ਜੀ।
ਹਾਂਜੀ ਹਾਂਜੀ।
ਖਾਣ ਪੀਣ ਨੂੰ ਕੀ ਦਿੰਦੇ ਸੀ ਤੁਹਾਨੂੰ ਜਦੋਂ ਤੁਹਾਨੂੰ ਛੱਡ ਕੇ ਗਏ? ਕਿੰਨੇ ਘੰਟੇ ਲੱਗੇ ਨਾਲੇ ਸਫ਼ਰ ਦੇ?
66 ਘੰਟੇ ਲੱਗੇ ਜੀ। ਹਾਂਜੀ, ਤੇ ਖਾਣ ਨੂੰ ਸਿਰਫ ਇੱਕ ਲੇਸ ਮਿਲਦੀ ਹੈ ਵਿੱਚ, ਤੇ ਵਿੱਚ ਥੋੜੇ ਕੋਈ ਮਟਰੀ ਜਿਹੀ ਹੈ ਤੇ ਇੱਕ ਪਾਣੀ।
ਤੁਹਾਨੂੰ ਕਿੱਥੋਂ ਫੜਿਆ ਗਿਆ ਸੀ?
ਤੇ ਤੇਜਵਾਨਾ ਬਾਰਡਰ ਤੋਂ। ਹਾਂਜੀ।
ਇਹ ਹੁਣ ਤੁਹਾਨੂੰ ਤੁਸੀਂ ਸਾਰੇ ਹੀ ਜਿੰਨੇ ਵੀ ਆਏ ਹੋ, ਇਹ ਸਾਰੇ ਕੈਂਪ ਤੋਂ ਹੀ ਆਏ?
ਹਾਂਜੀ। ਹਾਂਜੀ, ਚੌਂਕੀ ਆਏ ਹਾਂ।
ਪਿੱਛੇ ਕਿੰਨੇ ਕੁ ਹੋਰ ਜਿਹੜੇ ਪੰਜਾਬੀ ਨੇ ਜਾਂ ਭਾਰਤੀ ਨੇ ਉੱਥੇ ਜਿਹੜੇ ਕੈਂਪਾਂ ਦੇ ਵਿੱਚ?
400-500 ਬੰਦਾ ਜੀ।
ਕਿੱਦਾਂ ਦੀ ਜ਼ਿੰਦਗੀ ਸੀ ਜੀ ਰਹੇ ਸੀ ਜਿਹੜੀ ਤੁਸੀਂ ਡੌਂਕੀ ਲਾ ਕੇ ਗਏ ਸੀ, ਤੇ ਕਿੱਦਾਂ ਦਾ ਜੀਵਨ?
ਬਹੁਤ ਮਾੜੀ ਜ਼ਿੰਦਗੀ ਸੀ ਜੀ। ਹਾਂਜੀ, ਉੱਥੇ ਵੀ ਬਹੁਤ ਮਾੜੀ ਜ਼ਿੰਦਗੀ ਆ। ਏਸੀ ਚੱਲਦਾ ਆ, ਮਾੜੇ ਤਰਪਾਲ ਜਿਹੀ ਵਾਲੀ ਪਤਲਾ ਜਿਹਾ ਕੱਪੜਾ ਉਹ ਲੈ ਕੇ ਸੌਣਾ ਪੈਂਦਾ। ਬਹੁਤ ਠੰਡ ਆ ਉੱਥੇ ਜੀ ਲੱਗਦੀ। ਖਾਣ ਨੂੰ ਵੀ ਦਿੰਦੇ ਨਹੀਂ ਕੁਛ ਵੀ, ਲੇਸ ਹੀ ਦਿੰਦੇ ਆ ਇੱਕ, ਤੇ ਪਾਣੀ ਦਿੰਦੇ ਆ, ਥੋੜੇ ਜਿਹੇ ਚੌਲ ਦਿੰਦੇ ਆ ਬਸ।
ਜਿਹੜੇ ਪੰਜਾਬ ਦੇ ਨੌਜਵਾਨ ਅਮਰੀਕਾ ਜਾਣਾ ਚਾਹੁੰਦੇ ਗਲਤ ਢੰਗ ਦੇ ਨਾਲ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਮੈਂ ਵੀ ਇਹੀ ਕਹਿਣਾ ਚਾਹੁੰਦਾ, ਸਹੀ ਢੰਗ ਨਾਲ ਜਾਣਾ ਚਾਹੀਦਾ, ਉਦਾਂ ਗਲਤ ਇਦਾਂ ਡੋਂਕੀ ਲਾ ਕੇ ਜਾਣਾ ਬਹੁਤ ਔਖਾ ਆ।
ਸੁਣਨ ਦੇ ਵਿੱਚ ਆਇਆ ਕਿ ਤੁਹਾਡੀ ਜਿਹੜੀ 5 ਕਿੱਲੇ ਦੇ ਕਰੀਬ ਜਿਹੜੀ ਪੈਲੀ ਵੀ ਏਜੰਟਾਂ ਨੇ ਆਪਣੇ ਨਾਲ।
ਹਾਂਜੀ ਹਾਂਜੀ, ਉਹਨੇ ਆਪਣੇ ਨਾਲ ਕਰਾਈ ਹੈ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਇਹ ਮੰਗ ਕਰਦੇ ਵੀ ਸਾਡੀ ਪੈਲੀ ਛਡਾਈ ਜਾਵੇ।